ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨ ਨੇਤਾ ਸੁਰਜੀਤ ਸਿੰਘ ਫੂਲ ਸਾਹਿਬ ਜੁੜੇ ਨੇ। ਫੂਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਵੀ।
ਜੀ ਫੂਲ ਸਾਹਿਬ, ਰਵਨੀਤ ਸਿੰਘ ਬਿੱਟੂ ਹੋਰੀ ਉਹ ਬੋਲੇ ਨੇ। ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਜਿਹੜੇ ਕਿਸਾਨ MSP ਦੀ ਮੰਗ ਕਰ ਰਹੇ ਨੇ, ਜਿਹੜੇ ਕਿਸਾਨ ਕਹਿ ਰਹੇ ਨੇ ਕਿ MSP ਨੂੰ ਲੀਗਲ ਬਣਾਇਆ ਜਾਵੇ, ਉਹ Punjab ਦੇ ਦੁਸ਼ਮਣ ਨੇ। ਤੇ ਤਰਕ ਉਹਨਾਂ ਨੇ ਇਹ ਵਰਤਿਆ ਕਿ ਜੇ MSP ਕਾਨੂੰਨੀ ਮਾਨਤਾ ਮਿਲ ਗਈ ਤਾਂ MSP ਦੇ ਉੱਪਰ ਪੂਰੇ ਦੇਸ਼ ਦੇ ਵਿੱਚੋਂ ਖਰੀਦ ਹੋਣੀ ਆ ਤੇ ਉਹ ਖਰੀਦ Punjab ਦੇ ਵਿੱਚੋਂ ਘੱਟ ਜਾਣੀ ਆ। ਕਹਿੰਦੇ ਕਿ ਇਸ ਕਰਕੇ ਉਹ ਦੁਸ਼ਮਣ ਨੇ Punjab ਦੇ, MSP ਦੀ ਮੰਗ ਕਰ ਰਹੇ, ਦੋਸਤ ਨਹੀਂ ਹੈਗੇ। ਫੂਲ ਸਾਹਿਬ, ਤੁਸੀਂ ਕਿਵੇਂ ਵੇਖ ਰਹੇ ਹੋ ਰਵਨੀਤ ਸਿੰਘ ਬਿੱਟੂ ਦੀ ਇਸ ਸਟੇਟਮੈਂਟ ਨੂੰ?
ਦੇਖੋ ਜੀ, ਇਹ ਸਟੇਟਮੈਂਟ ਕਿਸੇ ਸਿਆਣੇ ਪੋਲੀਟੀਕਲ ਮੈਨ ਦੀ ਇਹੋ ਜਿਹੀ ਸਟੇਟਮੈਂਟ ਵਾਹਿਯਾਤ ਕਿਸਮ ਦੀ ਦੇ ਹੀ ਨਹੀਂ ਸਕਦਾ, ਕਿਉਂਕਿ ਪਹਿਲੀ ਗੱਲ ਤਾਂ ਉਹਨੂੰ ਇਹ ਨਹੀਂ ਪਤਾ ਹੈ ਵੀ ਅਸੀਂ ਇਹ ਨਹੀਂ ਕਿਹਾ ਕਦੇ ਵੀ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ, ਦਿੱਲੀ ਵਾਲੇ 'ਚ ਵੀ ਨਾ ਹੋਣ, ਬਈ ਜਿੰਨੀ ਹੁਣ ਸਰਕਾਰ ਪ੍ਰੋਕਿਉਰਮੈਂਟ ਹੈਗੀ ਹੈ ਜਾਂ ਉਹਦੀ ਖਰੀਦ ਹੈ। ਹੈਲੋ।
ਜੀ ਜੀ ਫੂਲ ਸਾਹਿਬ ਜੀ।
ਹਾਂਜੀ ਹਾਂਜੀ, ਬਈ ਕਿਉਂਕਿ ਇਹੀ ਤਾਂ ਰੌਲਾ ਹੈਗਾ ਵੀ ਸਰਕਾਰ MSP ਐਲਾਨ ਕਰ ਦਿੰਦੀ ਹੈ ਤੇ ਉਹ ਖਰੀਦਦੀ ਹੈ ਹੀ ਨਹੀਂ, ਜਿਹਦੇ ਚੋਂ ਉਹਦੀ MSP ਤੇ ਸਾਰੀ ਖਰੀਦ ਦੀ ਗਰੰਟੀ ਕਰਨ ਦਾ ਕਾਨੂੰਨ ਲਿਆਉਣ ਦੀ ਗੱਲ ਚੱਲ ਰਹੀ ਹੈ।
ਜੀ।
ਹੁਣ ਉਹ ਪ੍ਰੋਕਿਉਰਮੈਂਟ ਜਿਹੜੀ ਹੁਣ ਹੈ ਉਹ ਲਗਭਗ 6% ਹੀ ਹੈ। ਵੀ ਅਸੀਂ ਇਹ ਕਦੇ ਨਹੀਂ ਕਿਹਾ ਵੀ ਇਸੇ 6% ਨੂੰ ਤੁਸੀਂ ਵੰਡ ਦਿਓ ਸਾਰੇ ਦੇਸ਼ 'ਚ। ਅਸੀਂ ਤਾਂ ਕਿਹਾ ਵੀ 23 ਫਸਲਾਂ ਦੀ ਜਿੰਨਿਆਂ ਦੀ ਵੀ ਇਹ ਐਲਾਨ ਕੀਤਾ ਜਾਂਦਾ ਮਿਨੀਮਮ ਸਪੋਰਟ ਪ੍ਰਾਈਸ ਦਾ, ਉਹ ਸਾਰਿਆਂ ਦੀ ਚੁਕਾਈ ਵੀ ਹੋਵੇ, ਉਹਨਾਂ ਦੀ ਖਰੀਦ ਵੀ ਹੋਵੇ, ਸਰਕਾਰ ਉਸ ਭਾਅ 'ਤੇ ਖਰੀਦੇ। ਜੇ ਕਿਸੇ ਨੇ ਹੋਰ ਖਰੀਦਣੇ ਆ ਤਾਂ ਉਦੋਂ ਵੱਧ ਕੇ ਖਰੀਦੇ, ਓਨੇ ਦੀ ਉਹਦੀ ਗਰੰਟੀ ਹੋਵੇ। ਤੇ ਜਦੋਂ ਇਹ ਗਰੰਟੀ ਹੋਊਗੀ ਤੇ ਫੇਰ ਉਹ ਫੇਰ ਤਾਂ ਕਿਸੇ ਦੀ ਐ ਹੋਣੀ ਨਹੀਂ ਵੀ ਫਲਾਣੇ ਦੀ ਕੱਟੀ ਜਾਈ ਜਾਂ ਫਲਾਣੇ ਦੀ ਨਾ ਕੱਟੀ ਜਾਊਗੀ। ਦੂਸਰੀ ਗੱਲ ਹੈ ਵੀ ਇਹ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ, ਇਹੀ ਰਵਨੀਤ ਬਿੱਟੂ ਉੱਥੇ ਜਿਹੜਾ ਜੰਤਰ ਮੰਤਰ ਕੋਲੇ, ਪਾਰਲੀਮੈਂਟ ਜਿਹੜਾ ਜਿੱਥੇ ਸੰਸਦ ਕੋਲੇ, ਇਹ ਦਰੀ ਵਿਛਾ ਕੇ ਤੰਬੂ ਲਾ ਕੇ ਉੱਥੇ ਮੰਗ ਕਰਦਾ ਰਿਹਾ ਅੰਦੋਲਨ ਦੀ ਵੀ ਮੈਂ ਨਾਲ ਅੰਦੋਲਨ ਦਾ, ਤੇ ਇਹ ਜਿਹੜੀ MSP ਦੇ ਗਰੰਟੀ ਕਾਨੂੰਨ ਦੀ ਮੰਗ ਮੰਨੀ ਜਾਣੀ ਚਾਹੀਦੀ ਹੈ ਸਰਕਾਰ ਨੂੰ।
ਜੀ
ਇਹ ਕੀ ਜਦੋਂ ਉਦੋਂ ਇਹ ਮੰਗ ਕਰ ਰਿਹਾ ਸੀਗਾ ਜਾਂ ਉਦੋਂ ਅੰਦੋਲਨ ਉੱਥੇ ਨਾਲ ਸਪੋਰਟ ਦੇ ਵਿੱਚ ਬੈਠਾ ਸੀਗਾ, ਕੀ ਫਿਰ ਉਦੋਂ ਇਹ ਪਾਗਲ ਸੀਗਾ ਜਾਂ ਫਿਰ ਹੁਣ ਪਾਗਲ ਹੋ ਗਿਆ?
ਇਸ ਕਰਕੇ ਇਹ ਕੋਈ Punjab ਦੇ ਕਿਸਾਨਾਂ ਦਾ ਵੀ ਫਾਇਦਾ ਸਗੋਂ ਤੋਂ ਮੰਨ ਲਓ ਜੇ ਦਾਲਾਂ ਤੇ, ਤੇਲ ਬੀਜਾਂ ਤੇ, ਸਾਰੀਆਂ ਫਸਲਾਂ ਤੇ, ਕਪਾਹ ਤੇ, ਮੱਕੀ ਤੇ, ਇੱਥੋਂ ਤੱਕ ਕਰਕੇ ਜਿਹੜਾ ਦੂਜਾ ਆਪਣਾ ਝੋਨਾ ਹੈਗਾ ਬਾਸਮਤੀ ਆ ਜਿਹੜਾ, ਉਹਨਾਂ ਸਾਰਿਆਂ ਤੇ ਜੇ MSP ਮਿਲ ਜੇ ਤਾਂ Punjab ਦਾ ਖਹਿੜਾ ਛੁੱਟ ਜੇ ਇਹਦੇ ਤੋਂ, ਜਿਹੜਾ ਝੋਨੇ ਤੋਂ ਆ, ਜਿਹਦੇ ਨਾਲ ਕਿੰਨੀਆਂ ਸਮੱਸਿਆਵਾਂ ਹੋਰ ਖੜ੍ਹੀਆਂ ਹੁੰਦੀਆਂ ਨੇ, ਪਾਣੀ ਦਾ ਐਡਾ ਵੱਡਾ ਸੰਕਟ ਖੜ੍ਹਾ ਹੋ ਰਿਹਾ, ਅਤੇ ਇਹਦੇ ਨਾਲ ਜਿਹੜਾ ਪ੍ਰਦੂਸ਼ਣ ਹੈ ਹੋਰ ਸਾਰਾ ਪਰਾਲੀ ਵਗੈਰਾ ਦਾ, ਅਤੇ ਇਹ ਤਾਂ ਜੇ ਸਾਰਿਆਂ ਦਾ ਹੋ ਜੇ ਸਗੋਂ ਤਾਂ Punjab ਦਾ ਭਲਾ ਹੋ ਜੇ। ਅਤੇ ਇਹਦੇ ਨਾਲ ਇਕੱਲਾ ਇਹ ਨਹੀਂ ਦੂਜੇ ਸੂਬਿਆਂ ਦੇ ਹੈ, ਸਾਰੇ ਦੇਸ਼ ਦੇ ਕਿਸਾਨਾਂ ਦੇ ਭਲਾ ਹੁੰਦਾ। ਇਹ ਸਾਰੇ ਜਿੰਨੇ ਮਾਹਰ ਹੈ, ਜਿੰਨੇ ਵੀ ਹੈ ਆਰਥਿਕ ਮਾਹਰ ਹੈ, ਐਕਸਪਰਟ ਹੈ, ਸਾਰੇ ਇਸ ਗੱਲ ਨੂੰ ਮੰਨਦੇ ਹੈ। ਪੰਜਾਬ ਇੰਡੀਆ ਦਾ ਕੋਈ ਵੀ ਐਕਸਪਰਟ ਨਹੀਂ ਹੋਣਾ ਜਿਹੜਾ ਕਹਿੰਦਾ ਹੋਵੇ ਵੀ ਇਹਦੇ ਨਾਲ MSP ਦੇ ਨਾਲ ਇਹਨੂੰ ਕੋਈ ਨੁਕਸਾਨ ਹੋ ਜੂ, ਕਿਸੇ ਸਟੇਟ ਨੂੰ ਨੁਕਸਾਨ ਹੋ ਜੂ ਜਾਂ ਦੇਸ਼ ਨੂੰ ਨੁਕਸਾਨ ਹੋ ਜੂ। ਸੋ ਇਹ ਵਾਹਿਯਾਤ ਬਿਆਨ ਹੈ ਉਹਦਾ, ਇਹ ਹਿੱਲਿਆ ਫਿਰਦਾ ਅਸਲ ਵਿੱਚ, ਅਤੇ ਇਹਦੀ ਕੋਈ ਇਹਦਾ ਇਸ ਗੱਲ ਦਾ ਕੋਈ ਬੇਸ ਹੈ ਨਹੀਂ। ਕਿਸੇ ਮਾਹਰ ਦੇ ਆਧਾਰ 'ਤੇ ਉਹ ਜਾਂ ਕਿਸੇ ਅੰਕੜੇ ਦੇ ਆਧਾਰ 'ਤੇ, ਤੱਥਾਂ ਦੇ ਆਧਾਰ 'ਤੇ ਗੱਲ ਕਹੇ ਵੀ ਸਾਰੇ ਜੇ 23 ਫਸਲਾਂ ਦੀ MSP ਦੀ ਗਰੰਟੀ ਹੋ ਜਾਂਦੀ ਹੈ ਫਿਰ ਕਿਵੇਂ ਨੁਕਸਾਨ ਹੈ ਇਹਦਾ, ਦੱਸੇ ਸਾਨੂੰ, ਇਹ ਸਾਬਤ ਕਰਕੇ ਦੱਸੇ ਇਹ ਗੱਲ।
ਜੀ ਫੂਲ ਸਾਹਿਬ, ਕਾਰਨ ਕੀ ਮੰਨਦੇ ਹੋ ਕਿ ਆਹੀ ਕਾਰਨ ਹੈ ਜਦੋਂ ਰਵਨੀਤ ਸਿੰਘ ਬਿੱਟੂ ਧਰਨੇ ਤੇ ਬੈਠੇ ਸੀ ਉਦੋਂ Congress ਦੇ ਵੀ ਸੀ ਤੇ ਅੱਜ BJP ਵੱਲੋਂ ਰਾਜ ਮੰਤਰੀ ਨੇ, ਆਹੀ ਫਰਕ ਹੈ?
ਬਸ ਇਹੀ ਫਰਕ ਹੈ ਵੀ ਹੁਣ ਉਹ ਮੰਤਰੀ ਬਣਨ ਕਰਕੇ ਮੰਤਰੀ ਬਣ ਗਿਆ, ਉੱਧਰੋਂ ਛਾਲ ਮਾਰ ਕੇ ਇੱਧਰ ਆ ਗਿਆ। ਹੁਣ ਉਹ ਜਿਹੜਾ ਹੈਗਾ ਵੀ ਭਾਵੇਂ ਉਹਦਾ ਕੋਈ ਬੇਸ ਹੈਗਾ ਗੱਲ ਦਾ ਭਾਵੇਂ ਨਹੀਂ, ਅਤੇ ਬਸ ਉਹਦਾ ਹੁਣ ਹੈਗਾ ਵੀ BJP ਨੂੰ ਤਾਂ ਹੀ ਖੁਸ਼ ਕਰੂਗਾ ਵੀ ਜੇ ਇਹ ਜਿਹੜੀ ਕਿਸਾਨਾਂ ਦੇ ਕਰੋੜਾਂ ਕਿਸਾਨਾਂ ਦੀ ਮੰਗ ਹੈ, ਸਾਰੇ ਐਕਸਪਰਟ ਵੀ ਅਸੀਂ ਆਹ ਪਿੱਛੇ ਕਨਵੈਨਸ਼ਨ ਕੀਤੀ ਹੈ ਦਿੱਲੀ 22 ਤਰੀਕ ਨੂੰ, ਸਾਰੇ ਐਕਸਪਰਟ ਇੱਥੋਂ ਤੱਕ ਕਰਕੇ ਜਿਹੜੇ ਮਤਲਬ ਇਹ ਤੈਅ ਕਰਦੇ ਆ, ਇਹ ਜਿਹੜਾ ਕਮਿਸ਼ਨ ਬਣਿਆ ਹੋਇਆ ਭਾਅ ਤੈਅ ਕਰਨ ਵਾਲਾ, ਉਹਦੇ ਵੀ ਐਕਸਪਰਟ ਜਿਹੜੇ ਸੀਗੇ ਸਾਬਕਾ, ਉਹ ਸਾਰੇ ਉੱਥੇ ਬੋਲ ਕੇ ਗਏ ਨੇ। ਇਸ ਕਰਕੇ ਵੀ ਇਹ ਇਹਦੀ ਤਾਂ ਸਿਰਫ ਐਂ ਕਰਕੇ BJP ਨੂੰ ਖੁਸ਼ ਕਰਨ ਦੀ ਖਾਤਰ ਹੈਗੀ ਹੈ ਵੀ ਕੋਈ ਵੀ ਇਹ ਜੇ ਸਾਰੀ 23 ਫਸਲਾਂ ਦੀ MSP ਦਾ ਗਰੰਟੀ ਹੁੰਦੀ ਹੈ, ਸਾਰੀ ਖਰੀਦ ਸਰਕਾਰ ਕਰਦੀ ਹੈ, ਇਹਦਾ ਨੁਕਸਾਨ ਕਿਵੇਂ ਹੋਊਗਾ ਇਹਦਾ ਦੱਸੋ, ਕਿਸੇ ਐਕਸਪਰਟ ਦੇ ਦਲੀਲ ਦੇ ਆਧਾਰ 'ਤੇ, ਕਿਸੇ ਅੰਕੜੇ ਦੇ ਆਧਾਰ 'ਤੇ ਦੱਸਣ ਸਾਨੂੰ।
ਉਹ ਵੀ ਗੱਲ ਕੀਤੀ ਹੈ ਰਵਨੀਤ ਸਿੰਘ ਬਿੱਟੂ ਨੇ ਕਿ ਰਾਹੁਲ ਗਾਂਧੀ ਨੂੰ ਮਿਲੇ ਨੇ, ਇਹਦੇ ਪਿੱਛੇ BJP ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਨੇ ਕਿ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਉਦੋਂ ਆਮ ਆਦਮੀ ਪਾਰਟੀ ਸੀ ਪਿੱਛੇ, Congress ਸੀ ਪਿੱਛੇ, ਇਹ ਗੱਲਾਂ ਵੀ ਕਹੀਆਂ ਨੇ।
ਦੇਖੋ ਜੀ, ਅਸੀਂ ਉਹ ਪਹਿਲਾਂ ਇਕੱਲੇ ਮਿਲੇ ਨੇ, ਅਸੀਂ ਮੰਗ ਪੱਤਰ ਵੀ ਦਿੱਤੇ ਆ ਸਾਰੀਆਂ ਐਮਪੀਆਂ ਨੂੰ ਵੀ ਉਹ ਜਿਹੜੀਆਂ ਮੰਗਾਂ ਕਿਸਾਨ ਅੰਦੋਲਨ ਦੀਆਂ ਹੈਗੀਆਂ ਉਹਨਾਂ ਨੂੰ ਯਾਦ ਕਰਾਉਣ ਦੀ ਖਾਤਰ, ਐ ਨਹੀਂ ਵੀ ਉਹਨਾਂ ਨੇ ਕੋਈ ਉਹ ਲਾਗੂ ਕਰਨੀਆਂ ਨੇ ਜਾਂ ਉਹਨਾਂ ਕੋਲੇ ਕੋਈ ਅਥਾਰਟੀ ਆ, ਵੀ ਉਹ ਉਹਨਾਂ ਨੇ ਚੋਣਾਂ 'ਚ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ ਤੁਸੀਂ ਜੇ ਐਪੋਜੀਸ਼ਨ ਮਜ਼ਬੂਤ ਹੋਊ ਜਾਂ ਸਾਡੀ ਸਰਕਾਰ ਹੋਊਗੀ ਫਿਰ ਅਸੀਂ ਇਹ MSP ਦੀ ਗਰੰਟੀ ਕਾਨੂੰਨ ਵਾਲਾ ਵੀ ਅਤੇ ਕਰਜ਼ਾ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਵਾਲਾ, ਇਹ ਮੁੱਦੇ ਅਸੀਂ ਉਠਾਵਾਂਗੇ। Congress ਨੇ ਤਾਂ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਇਹ ਗੱਲਾਂ ਦੋਨੇ ਦਰਜ ਕੀਤੀਆਂ ਨੇ। ਉਹ ਅਸੀਂ ਤਾਂ ਉਹ ਉਹਨਾਂ ਨੂੰ ਯਾਦ ਕਰਾਇਆ ਪਹਿਲਾਂ 8 ਤਰੀਕ ਨੂੰ ਸਾਰੇ ਐਮਪੀਆਂ ਨੂੰ ਮਿਲ ਕੇ, ਉਹ ਤੋਂ ਬਾਅਦ ਪਾਰਲੀਮੈਂਟ 'ਚ ਜਾ ਕੇ ਵੀ ਜਦੋਂ ਐਮਪੀ ਕਹਿੰਦੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਹੈੱਡਾਂ ਨੂੰ ਵੀ ਮਿਲ ਲਓ, ਇਹੀ ਤੁਸੀਂ ਯਾਦ ਕਰਾ ਦਿਓ, ਤਾਂ ਅਸੀਂ ਉਹ ਵੀ ਕਰਵਾਇਆ ਉਹ। ਸੋ ਇਸ ਕਰਕੇ ਇਹਦੇ ਨਾਲ ਕੋਈ ਐ ਨਹੀਂ ਵੀ ਉਹ ਜੇ ਤੁਸੀਂ ਵਿਰੋਧੀ ਪਾਰਟੀ ਇਕੱਲਾ, ਅਸੀਂ ਐ ਨਹੀਂ ਵੀ ਰਾਹੁਲ ਗਾਂਧੀ ਨੂੰ ਮਿਲੇ ਆ, ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਮੁਖੀ ਆ ਹੁਣ ਆਪਣਾ ਸੰਜੇ ਸਿੰਘ ਜੀ ਹੈ, ਉਹਨਾਂ ਨੂੰ ਵੀ ਮਿਲੇ ਆ, ਬੀਬੀ ਬਾਦਲ ਨੂੰ ਵੀ ਮਿਲੇ ਆ, ਚਲੋ ਇੱਕ ਵੱਖਰੀ ਪਾਰਟੀ ਦੇ ਐਮਪੀ ਸੀਗੀ, ਅਖਿਲੇਸ਼ ਯਾਦਵ ਨੂੰ ਮਿਲੇ ਆ, ਆਪਣੇ ਮਮਤਾ ਬੈਨਰਜੀ ਦੇ 5 ਐਮਪੀ ਇੱਥੇ ਆ ਕੇ ਗਏ ਆ Punjab ਦੇ ਵਿੱਚ, ਉਹਨਾਂ ਨੂੰ ਡੈਪੂਟੇਸ਼ਨ ਨੂੰ ਅਸੀਂ ਮਿਲੇ। ਇਸ ਕਰਕੇ ਉਹ ਕਿਸੇ ਇੱਕ ਪਾਰਟੀ ਨੂੰ ਨਾ ਮਿਲਣ ਵਾਲੀ ਨਹੀਂ ਸੀ ਗੱਲ। ਸਗੋਂ ਤੋਂ ਜਦੋਂ ਅਸੀਂ ਮਿਲੇ ਆ ਉੱਥੇ ਪਾਰਲੀਮੈਂਟ 'ਚ, ਕਿਉਂਕਿ ਉਹ Congress ਦਾ ਮੁੱਖ ਲੀਡਰ ਹੀ ਨਹੀਂ ਰਾਹੁਲ ਗਾਂਧੀ, ਉਹ ਜਿਹੜੀ ਓਪੋਜੀਸ਼ਨ ਹੈ ਪਾਰਲੀਮੈਂਟ ਦੇ ਵਿੱਚ, ਓਪੋਜੀਸ਼ਨ ਵਾਲੀ ਧਿਰ ਦਾ ਵੀ ਉਹ ਲੀਡਰ ਹੈ ਉਹ। ਤੇ ਇਸ ਕਰਕੇ ਜਦੋਂ ਅਸੀਂ ਮਿਲਿਆ ਸੀਗਾ ਤਾਂ ਉਹਨਾਂ ਨੇ ਸਾਨੂੰ ਕਿਹਾ ਇਹ ਗੱਲ ਵੀ ਤੁਸੀਂ ਸਾਨੂੰ ਹਥਿਆਰ ਦੇ ਤੌਰ ਤੇ ਓਪੋਜੀਸ਼ਨ ਹੈ ਜਿਹੜੀ ਹੈਗੀ ਹੈ ਪਾਰਲੀਮੈਂਟ ਦੇ ਵਿੱਚ, ਉਹਨੂੰ ਇੱਕ ਹਥਿਆਰ ਦੇ ਤੌਰ ਤੇ ਤੁਸੀਂ ਵਰਤਣਾ ਚਾਹੁੰਦੇ ਹੋ, ਪਰ ਤੁਸੀਂ ਸਾਡੇ ਨਾਲ ਕੋਆਰਡੀਨੇਸ਼ਨ ਨਹੀਂ ਕਰ ਰਹੇ। ਕਿਉਂਕਿ ਅਸੀਂ ਚੋਣਾਂ ਦੇ ਵਿੱਚ ਉਹਨਾਂ ਨੂੰ ਸਵਾਲ ਕੀਤੇ ਸੀਗੇ ਵੀ ਜਿਹੜੇ ਇਕੱਲਾ ਇਹਨੇ ਵੀ ਉਹਨੂੰ BJP ਨੂੰ, Congress ਦੇ ਕੈਂਡੀਡੇਟ ਨੂੰ ਵੀ ਸਵਾਲ ਕੀਤੇ ਸੀ ਵੀ ਤੁਸੀਂ MSP Swaminathan ਦੀ ਕਮਿਸ਼ਨ ਤੁਸੀਂ ਰਿਪੋਰਟ ਤਿਆਰ ਕਰਵਾਈ, ਤੁਸੀਂ ਲਾਗੂ ਨਹੀਂ ਕੀਤੀ, ਤੁਸੀਂ ਉਹ WTO ਵਾਲੀ ਜਿਹੜੀ ਸੰਧੀ ਹੈ ਉਹਦੇ 'ਤੇ ਤੁਸੀਂ ਸਾਈਨ ਕਰਕੇ ਆਏ ਹੋ, ਤੁਸੀਂ ਦੱਸੋ ਇਹਦੇ ਨਾਲ ਆਹ ਜਿਹੜਾ ਇਹਦਾ ਭਲਾ ਕੀ ਹੋਇਆ, ਦੇਸ਼ ਦਾ ਨੁਕਸਾਨ ਹੋਇਆ, ਗਹਿਣੇ ਹੋਇਆ ਦੇਸ਼। ਸੋ ਅਸੀਂ ਸਵਾਲ ਵੀ ਕੀਤੇ ਸੀ। ਉਹ ਅਸੀਂ ਜਦੋਂ ਉਹਨਾਂ ਨੂੰ ਜਵਾਬ ਦਿੱਤਾ, ਹੁਣ ਅਸੀਂ ਜਦੋਂ ਉਹਨਾਂ ਨੇ ਕਿਹਾ ਵੀ ਕੋਆਰਡੀਨੇਸ਼ਨ ਕਿਉਂ ਨਹੀਂ ਕਰਦੇ, ਅਸੀਂ ਆਖਿਆ ਵੀ ਤੁਹਾਡੇ ਨਾਲ ਵੀ ਸਾਡੇ ਵੱਡੇ ਮਤਭੇਦ ਹੈ, ਕੋਆਰਡੀਨੇਸ਼ਨ ਨਹੀਂ ਹੋ ਸਕਦੀ, ਪਾਲਸੀਆਂ ਲੈਵਲ 'ਤੇ ਵੱਡੇ ਮਤਭੇਦ ਹੈ। ਉਹ ਤਾਂ ਤੁਹਾਡਾ ਅਸੀਂ ਵਾਅਦਾ ਯਾਦ ਕਰਾਉਣ ਆਏ ਹਾਂ, ਅਸੀਂ ਤੁਹਾਥੋਂ ਕੋਈ ਭੀਖ ਮੰਗਣ ਨਹੀਂ ਆਏ ਕੋਈ। ਹਾਂ ਠੀਕ ਹੈ, ਜੇ ਤੁਸੀਂ ਵਾਅਦਾ ਲਾਗੂ ਕਰੋਗੇ, ਉੱਥੇ ਪਾਰਲੀਮੈਂਟ 'ਚ ਬੋਲੋਗੇ, ਰੌਲਾ ਪਾਓਗੇ ਇਹਨਾਂ ਮੁੱਦਿਆਂ 'ਤੇ, ਠੀਕ ਹੈ, ਅਸੀਂ ਕਹਿ ਦਿਆਂਗੇ ਵੀ ਭਾਈ ਤੁਸੀਂ ਆਪਣਾ ਵਾਅਦਾ ਜਿਹੜਾ ਕੀਤਾ ਸੀਗਾ ਉਹ ਤੁਸੀਂ ਲਾਗੂ ਕੀਤਾ ਹੈ। ਨਹੀਂ ਕਹਿ ਦਿਆਂਗੇ ਵੀ ਸਿਰਫ ਇਹ ਵੋਟਾਂ ਲੈਣ ਦੀ ਖਾਤਰ ਇੱਕ ਜੁਮਲਾ ਹੀ ਬਣ ਕੇ ਕਹਾਂਗੇ ਵੀ ਉਹ ਵੀ ਜੁਮਲਾ ਹੀ ਰਹਿ ਗਿਆ ਇੱਕ। ਸੋ ਅਸੀਂ ਉੱਥੇ ਵੀ ਜਵਾਬ ਦਿੱਤਾ ਤੇ ਉਹਨੂੰ ਦੋ ਟੁੱਕ ਕਿਹਾ ਵੀ ਜੇ ਅਸੀਂ ਕੋਆਰਡੀਨੇਸ਼ਨ ਕਰਦੇ ਹਾਂ ਕਿਸੇ ਇੱਕ ਪਾਰਟੀ, ਪੋਲੀਟੀਕਲ ਪਾਰਟੀ ਨਾਲ, ਤੇ ਇਹ ਤਾਂ ਸਾਫ਼ ਹੀ ਆ ਵੀ BJP ਜਿਹੜੀ ਦੋਸ਼ ਲਾਉਂਦੀ ਆ ਵੀ ਇਹ ਉਹਨਾਂ ਨੇ ਬਿਠਾਇਆ, Congress ਨੇ ਬਿਠਾਇਆ ਇਹਨਾਂ ਨੂੰ, ਜਾਂ ਇਹਨਾਂ ਮਗਰ ਖਾਲਿਸਤਾਨੀ ਹੈ, ਇਹਨਾਂ ਮਗਰ ਪਾਕਿਸਤਾਨੀ ਹੈ, ਵੀ ਫਿਰ ਤਾਂ ਉਹਨਾਂ ਦੇ ਉਹ ਦੋਸ਼ਾਂ 'ਤੇ ਪੁਸ਼ਟੀ ਹੋ ਜੂਗੀ, ਉਹਦੇ ਮੋਹਰ ਲੱਗ ਜੂਗੀ ਉਹਦੇ 'ਤੇ। ਸੋ ਇਸ ਕਰਕੇ ਸਾਡੀ ਕੋਈ ਕੋਆਰਡੀਨੇਸ਼ਨ ਨਹੀਂ ਤੁਹਾਡੇ ਨਾਲ। ਅਸੀਂ ਉੱਥੇ ਪ੍ਰੈਸ 'ਚ ਵੀ ਬੋਲਿਆ, ਉਹ ਤੋਂ ਬਾਅਦ ਮੈਂ ਆ ਕੇ ਇੱਥੇ ਸ਼ੰਭੂ ਬਾਰਡਰ 'ਤੇ ਸਟੇਜ 'ਤੇ ਵੀ ਇਹੀ ਗੱਲ ਪਬਲਿਕਲੀ ਬੋਲੇ ਹਾਂ ਅਸੀਂ। ਸੋ ਇਸ ਕਰਕੇ ਵੀ ਜੋ Congress ਨੂੰ ਅਸੀਂ ਜੱਫੀ ਪਾ ਲਈ ਜਾਂ ਉਹ ਪਾ ਲਈ, ਇਹ ਐਵੇਂ ਜਿਹੜੀਆਂ ਆਮ ਮਤਲਬ ਗੱਲਾਂ ਹੁੰਦੀਆਂ ਬੇਸਲੈਸ, ਹੌਲੀਆਂ ਗੱਲਾਂ ਹੁੰਦੀਆਂ ਨੇ, ਹਲਕੀਆਂ ਲੋਕਾਂ ਦੇ ਸੈਂਟੀਮੈਂਟਸ ਭੜਕਾਉਣ ਵਾਲੀਆਂ ਨੇ, ਉਹੋ ਜਿਹੀਆਂ ਗੱਲਾਂ ਨੇ। ਇਹਨਾਂ ਦਾ ਕੋਈ ਤੁਕ ਨਹੀਂ, ਇਹਨਾਂ ਦੀ ਕੋਈ ਦਮ ਨਹੀਂ ਇਹਨਾਂ ਗੱਲਾਂ 'ਚ।
ਜੀ, ਇੱਕ ਹੋਰ ਗੱਲ ਕਹੀ ਹੈ ਰਵਨੀਤ ਸਿੰਘ ਬਿੱਟੂ ਨੇ, ਕਹਿੰਦੇ ਕਿ Punjab ਦੇ ਵਿੱਚ 70 ਤੋਂ ਵੱਧ ਕਿਸਾਨ ਜਥੇਬੰਦੀਆਂ ਤਾਂ ਨਕਲੀ ਨੇ। ਫੂਲ ਸਾਹਿਬ।
ਜੀ ਨਹੀਂ, ਦੇਖੋ ਜੀ, ਜਿੱਥੋਂ ਨਕਲੀ ਐਂ ਕਹਿ ਦੇਣਾ, ਚੱਲ ਸਾਡੇ ਵਾਲੀ ਜਥੇਬੰਦੀ ਹੈ, ਮੈਂ ਖੁਦ ਹੈ, ਮੈਂ 1983 ਵੇਲੇ ਤੋਂ ਲਗਾਤਾਰ ਕੰਮ ਕਰ ਰਿਹਾ। ਪਹਿਲਾਂ ਭੁਪਿੰਦਰ ਸਿੰਘ ਮਾਨ ਹੁੰਦੇ ਸੀਗੇ, BKU ਇੱਕੋ ਹੀ ਹੁੰਦੀ ਸੀ ਜਦੋਂ, ਉਦੋਂ ਮਾਨ, ਉਹਨਾਂ ਦੇ ਨਾਲ ਵੀ ਕੰਮ ਕੀਤਾ, ਲੱਖੋਵਾਲ ਦੇ ਨਾਲ ਵੀ ਕੰਮ ਕੀਤਾ, ਉਦੋਂ ਤੋਂ ਲਗਾਤਾਰ ਕਰਦੇ ਆ ਰਹੇ ਹਾਂ। ਚੱਲ ਜਦੋਂ ਇਹਨਾਂ ਨਾਲ ਸਾਡੇ ਡਿਫਰੈਂਸ ਆਏ, ਉਸ ਤੋਂ ਬਾਅਦ 2004 ਦੇ ਵਿੱਚ BKU ਕ੍ਰਾਂਤੀਕਾਰੀ ਦਾ ਗਠਨ ਹੋਇਆ, ਉਦੋਂ ਤੋਂ BKU, ਇਹ ਅਸੀਂ ਅੱਜ ਥੋੜ੍ਹਾ ਹੋ ਗਿਆ, ਸਾਡੇ 40-40 ਸਾਲ ਦੇ ਕਰ ਰਹੇ ਹਾਂ। ਚੱਲ ਕੋਈ ਹੋਊਗੀ ਕੋਈ ਇਹ, ਪਰ ਸਾਰੀਆਂ ਜਥੇਬੰਦੀਆਂ ਨੂੰ ਤੁਸੀਂ ਕਹਿ ਦਿਓ ਜਿਨ੍ਹਾਂ ਦਾ ਇੱਕ 40-40 ਸਾਲ ਦੀ ਹਿਸਟਰੀ ਹੈ, ਜਿਨ੍ਹਾਂ ਨੇ ਕੋਈ ਸਰਕਾਰ ਤੋਂ ਫਾਇਦਾ ਨਹੀਂ ਲਿਆ, ਲਗਾਤਾਰ ਕਿਸਾਨ ਮੁੱਦਿਆਂ 'ਤੇ ਲੜਦੇ ਆ ਰਹੇ ਆ, ਜੇਲ੍ਹਾਂ 'ਚ ਗਏ ਆ, ਤਸ਼ੱਦਦ ਇੰਟਰੋਗੇਸ਼ਨ ਆਈ, ਜਿਹੜੇ ਅੰਮ੍ਰਿਤਸਰ ਦਾ ਜਿਹੜਾ ਜੁਆਇੰਟ ਇੰਟਰੋਗੇਸ਼ਨ ਸੈਂਟਰ ਹੈ, ਉਹਨਾਂ ਦੀਆਂ ਤਸੀਹੇ ਝੱਲੇ ਆ, ਉਹਨਾਂ ਦੇ ਕੁੱਟਾਂ ਖਾਧੀਆਂ ਨੇ। ਇਹ ਹੁਣ ਉਹਦੇ ਕਹਿਣ ਨਾਲ ਥੋੜ੍ਹਾ ਜਿਹਾ, ਮੇਰਾ ਖਿਆਲ ਹੈ ਇਹਦੀ ਉਮਰ ਨਹੀਂ ਹੋਣੀ ਉਨੀ ਜਿੰਨੇ ਸਾਲ ਸਾਨੂੰ ਮਤਲਬ ਲੜਦਿਆਂ ਨੂੰ ਹੋ ਗਏ ਇਹ।
ਜੀ।
ਸੋ ਇਸ ਕਰਕੇ ਜੇ ਕੋਈ ਉਹ ਜਾਅਲੀ ਕਿਸੇ ਨੇ ਬਣਾ ਲਈ ਹੋਊ ਕੋਈ ਉਹ, ਤਾਂ ਉਹ ਕਿਸੇ ਦੇ ਐਂ ਵੀ ਨਹੀਂ ਕੋਈ ਉਹ, ਪਰ ਜਿਹੜੇ ਉਹਨੂੰ ਸਾਰੇ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਹੁਣ ਲੜ ਰਹੀਆਂ ਨੇ 13 ਫਰਵਰੀ ਤੋਂ, ਨੁਕਸਾਨ ਕਿੰਨਾ ਆਪਣਾ ਜ਼ਬਰ ਝੱਲਿਆ ਉੱਥੇ, ਕਿੰਨੇ ਫੱਟੜ ਹੋਏ ਆ ਅਸੀਂ, ਸਾਡੀਆਂ ਕਿੰਨਿਆਂ ਦੀਆਂ ਅੱਖਾਂ ਗਈਆਂ ਨੇ, ਆਹ ਸਾਹ ਦੀ ਪ੍ਰੋਬਲਮ ਨਾਲ ਕਿੰਨਿਆਂ ਦੀਆਂ ਮੌਤਾਂ ਹੋਈਆਂ ਨੇ। ਮਤਲਬ ਇਸ ਕਰਕੇ ਉਹ ਠੀਕ ਹੈ, ਕੋਈ ਇਹਦੀ ਕੋਈ ਹੋਊਗੀ ਇਹਦੇ ਨਾਲ ਦੀ ਕੋਈ ਇਹੋ ਜਿਹੀ ਕੋਈ ਜਾਅਲੀ ਦੇ ਵਿੱਚ ਹੋਊ, ਕਿਸੇ ਨੇ ਬਣਾ ਲਈ ਹੋਊਗੀ, ਪਰ ਜਿਹੜੀਆਂ ਸਟਰਗਲ ਕਰਨ ਵਾਲੀਆਂ ਲੜਨ ਵਾਲੀਆਂ ਹੈਗੀਆਂ ਨੇ, ਉਹ ਉਹਨਾਂ ਨੂੰ ਕੋਈ ਤੁਸੀਂ ਉਹਨਾਂ ਦਾ ਜਿਹੜਾ ਰੋਲ ਹੈ ਜਾਂ ਉਹਨਾਂ ਦਾ ਇਤਿਹਾਸ ਹੈ ਉਹਨੂੰ ਮਿਟਾ ਨਹੀਂ ਸਕਦੇ ਤੁਸੀਂ।
ਜੀ ਫੁੱਲ ਸਾਹਿਬ, ਇੱਕ ਗੱਲ ਹੋਰ ਕਹੀ, ਕਹਿੰਦੇ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਹੈ, ਕਿ ਕੋਈ ਰਾਬਤਾ ਇੱਦਾਂ ਦਾ ਬਣ ਰਿਹਾ ਗੱਲਬਾਤ ਦਾ ਜਾਂ ਫਿਰ ਨਹੀਂ, ਡੈਡਲੌਕ ਅਜੇ ਤੱਕ ਉੱਦਾਂ ਹੀ ਹੈ?
ਦੇਖੋ ਜੀ, ਜਿਹੜੀਆਂ ਉੱਦਾਂ 4 ਮੀਟਿੰਗਾਂ ਹੋਈਆਂ ਨੇ ਆਪਣੀਆਂ, ਜਦੋਂ ਅਸੀਂ 13 ਫਰਵਰੀ ਨੂੰ ਸ਼ੁਰੂ ਕੀਤਾ, ਇਹ 18 ਫਰਵਰੀ ਵਾਲੀ ਚੌਥੀ ਮੀਟਿੰਗ ਸੀਗੀ, ਜਿਹਦੇ 'ਚ ਉਹਨਾਂ ਨੇ ਉਹ 5 ਫਸਲਾਂ 'ਤੇ MSP ਦੀ ਗਰੰਟੀ ਕਰਨ ਦਾ ਜਿਹੜਾ ਪ੍ਰਪੋਜ਼ਲ ਲਿਆਂਦੀ ਸੀਗੀ, ਜਿਹੜੀ ਉਹ ਵੀ 5 ਸਾਲ ਦੇ ਲਈ, ਜਿਹਨੂੰ ਅਸੀਂ ਰੱਦ ਕਰਤਾ ਸੀਗਾ।
ਜੀ
ਇਸ ਕਰਕੇ ਉਦੋਂ ਉਹ ਚੌਥੀ ਮੀਟਿੰਗ ਟੁੱਟ ਗਈ ਸੀਗੀ। ਉਹ ਤੋਂ ਬਾਅਦ ਕਿਸੇ ਮੀਟਿੰਗ ਦਾ ਕੋਈ ਸਾਨੂੰ, ਹਾਂ ਇੱਕ ਵਾਰੀ ਜਦੋਂ 21 ਫਰਵਰੀ ਨੂੰ ਐਕਸ਼ਨ ਸੀਗਾ ਅੱਗੇ ਵਧਣ ਵਾਲਾ, ਜਿਹਦੇ ਵਿੱਚ ਸ਼ੁਭਕਰਨ ਦੀ ਸ਼ਹਾਦਤ ਹੋਈ ਹੈ ਅਤੇ ਵੱਡੇ ਪੱਧਰ 'ਤੇ ਕਿਸਾਨਾਂ ਦਾ ਅੱਖਾਂ ਮਤਲਬ ਨੁਕਸਾਨ ਹੋਇਆ, ਫੱਟੜ ਹੋਏ ਨੇ, ਉਸ ਦਿਨ ਮੀਟਿੰਗ ਦਾ ਸੱਦਾ ਆਇਆ ਸੀਗਾ, ਪਰ ਉਹਦੇ ਵਿੱਚ ਏਜੰਡਾ ਕੀ ਸੀ ਵੀ ਕੀ MSP 'ਤੇ ਕਰਜ਼ੇ ਤੇ ਵਾਲੇ ਮੁੱਦੇ 'ਤੇ ਮੀਟਿੰਗ ਹੋਊਗੀ ਜਾਂ ਵੀ ਸਾਨੂੰ ਕਲੀਅਰ ਕਰੋ ਏਜੰਡਾ ਮੀਟਿੰਗ ਦਾ। ਉਹਨਾਂ ਨੇ ਏਜੰਡਾ ਕਲੀਅਰ ਨਹੀਂ ਕੀਤਾ ਸੀ, ਜਿਹਦੇ ਕਰਕੇ ਉਹ ਮੀਟਿੰਗ ਵੀ ਉੱਦਾਂ 21 ਨੂੰ ਵੀ ਨਹੀਂ ਹੋਈ। ਮੁੜ ਕੇ 21 ਤੋਂ ਬਾਅਦ ਕੋਈ ਸੱਦਾ ਨਹੀਂ ਆਇਆ ਅਜੇ ਤੱਕ ਸੈਂਟਰ ਸਰਕਾਰ ਵੱਲੋਂ ਕੋਈ ਅਫੀਸ਼ੀਅਲ। ਹਾਂ, ਇਹ ਵੱਖਰੀ ਗੱਲ ਆ ਭੰਗੂ ਸਾਹਿਬ ਵੀ ਕਿਸੇ ਨੇ ਮੰਤਰੀ ਨੇ ਫੋਨ ਕਰਤਾ ਹੋਵੇ, ਕਿਸੇ ਅਧਿਕਾਰੀ ਨੇ ਫੋਨ ਕਰਤਾ ਹੋਵੇ ਵੀ ਆ ਜਾਓ ਤੁਸੀਂ, ਆਪਾਂ ਗੱਲਬਾਤ ਕਰ ਲੈਂਦੇ, ਉਹ ਕੋਈ ਮੀਟਿੰਗ ਥੋੜ੍ਹਾ ਹੁੰਦੀ ਹੈ। ਮੀਟਿੰਗ ਦਾ ਅਫੀਸ਼ੀਅਲ ਸੱਦਾ ਹੁੰਦਾ, ਚਿੱਠੀ ਹੁੰਦੀ ਆ, ਉਹਦੀ ਏਜੰਡਾ ਹੁੰਦਾ, ਉਹਦੇ ਵਿੱਚ ਉਹਦਾ ਸਮਾਂ ਸਥਾਨ ਤੈਅ ਕੀਤਾ ਹੁੰਦਾ। ਐ ਸਾਨੂੰ ਕੋਈ ਅਫੀਸ਼ੀਅਲ ਸੱਦਾ ਨਹੀਂ ਆਇਆ। ਤੇ ਅਸੀਂ ਕਿਹਾ ਵੀ ਆ ਵੀ ਜੇ ਇਕੱਲੇ ਫੋਨਾਂ ਰਾਹੀਂ ਕਿਸੇ ਅਧਿਕਾਰੀ ਨੇ, ਕਿਸੇ ਪੁਲਿਸ ਅਧਿਕਾਰੀ ਨੇ ਫੋਨ ਕਰਤਾ, ਉਹ ਨਹੀਂ।
ਅਨਆਫੀਸ਼ੀਅਲ ਕੁਛ, ਅਨਆਫੀਸ਼ੀਅਲ ਹੈ ਕੁਛ ਇੱਦਾਂ ਦੀ ਰਾਬਤਾ ਕੋਈ?
ਅਨਅਫੀਸ਼ੀਅਲ ਤਾਂ ਹੈਗਾ ਵੀ ਕਿਸੇ ਨੇ ਮਤਲਬ ਕਿਸੇ ਅਧਿਕਾਰੀ ਨੇ ਫੋਨ ਕਰਤਾ ਵੀ ਤੁਹਾਡੀ ਕਰਵਾ ਦਿੰਦੇ ਹਾਂ, ਤੁਹਾਡੀ ਗੱਲ ਕਰਵਾ ਦਿੰਦੇ ਹਾਂ। ਅਸੀਂ ਕਿਹਾ ਵੀ ਅਸੀਂ ਤਾਂ ਭੱਜੇ ਨਹੀਂ ਗੱਲਬਾਤ ਤੋਂ, ਤੁਸੀਂ ਅਫੀਸ਼ੀਅਲ ਸੱਦਾ ਦੇਵੇ ਸਰਕਾਰ, ਜਿਵੇਂ ਪਹਿਲਾਂ 4 ਮੀਟਿੰਗਾਂ ਦਾ ਆਇਆ ਤਾਂ ਅਸੀਂ ਹੁਣ ਵੀ ਮੀਟਿੰਗ ਦੇ ਵਿੱਚ ਬੈਠਣ ਨੂੰ ਤਿਆਰ ਹਾਂ। ਅਸੀਂ ਕੋਈ ਇਹ ਨਹੀਂ ਵੀ ਸਾਨੂੰ ਸ਼ੌਂਕ ਨਹੀਂ ਇਹ, ਜੇ ਕੋਈ ਮੀਟਿੰਗ ਰਾਹੀਂ ਜਿਹੜੀਆਂ ਮੁੱਦੇ ਤਾਂ ਹੁਣ ਇਹ ਹਾਈਲਾਈਟ ਹੋ ਹੀ ਗਏ, ਚੋਣਾਂ 'ਚ ਵੀ ਹਾਈਲਾਈਟ ਹੋਏ ਨੇ, ਹੁਣ ਪਾਰਲੀਮੈਂਟ 'ਚ ਵੀ ਰੌਲਾ ਪੈ ਰਿਹਾ। ਇਹ ਤਾਂ ਸਾਡੀ ਕਾਮਯਾਬੀ ਹੈ ਅੰਦੋਲਨ ਦੀ ਵੀ ਜਿਹੜੇ ਭੁੱਲੇ ਆਪਣੇ ਕਿਸਾਨਾਂ ਦੇ ਇਹ ਜਿਹੜੇ ਉੱਭਰਵੇਂ ਮੁੱਦੇ ਸੀਗੇ, ਜਿਹੜੇ ਦਿੱਲੀ ਵਾਲੇ ਅੰਦੋਲਨ ਤੋਂ ਬਾਅਦ ਇੱਕ ਵਾਰੀ ਆ ਕੇ 21 'ਚੋਂ ਸਮਾਪਤ ਹੋ ਗਿਆ ਸੀਗਾ ਪਹਿਲਾ ਫੇਜ ਉਹਦਾ, ਉਦੋਂ ਬਾਅਦ ਆ ਕੇ ਮੱਧਮ ਪੈ ਗਏ ਸੀ।
ਜੀ
ਉਹਨਾਂ ਨੂੰ ਦੁਬਾਰੇ ਅਸੀਂ ਇੰਡੀਆ ਲੈਵਲ 'ਤੇ, ਦੇਸ਼ ਲੈਵਲ 'ਤੇ, ਪਾਰਲੀਮੈਂਟ 'ਚ ਹੋਰ ਸਾਧਨਾਂ ਰਾਹੀਂ ਇੱਕ ਵਾਰੀ ਹਾਈਲਾਈਟ ਕਰਤੇ ਹੈ। ਸਾਰੇ ਦੇਸ਼ ਕਹਿ ਰਿਹਾ ਵੀ ਇਹ ਬਿਲਕੁਲ ਜਾਇਜ਼ ਹੈ ਮੁੱਦੇ, ਬੁੱਧੀਜੀਵੀ ਕਹਿ ਰਹੇ ਨੇ। ਇਸ ਕਰਕੇ ਇਹ ਤਾਂ ਹੁਣ ਇਹ ਜੇ ਸੱਦਣਗੇ ਸਾਨੂੰ ਤਾਂ ਅਸੀਂ ਹੁਣ ਵੀ ਆਵਾਂਗੇ। ਉਹ ਤਾਂ ਜਿਵੇਂ ਕਿਸੇ ਪੁਲਿਸ ਅਧਿਕਾਰੀ ਨੇ ਕਹਿ ਤਾ, ਜਿਵੇਂ ਇੱਕ ਹਰਿਆਣੇ ਦਾ ਕੋਈ ਪੁਲਿਸ ਅਧਿਕਾਰੀ ਜਿਹਾ ਸੀਗਾ, ਉਹਨੇ ਇੱਕ ਫੋਨ ਜਿਹਾ ਕਰਤਾ, ਅਸੀਂ ਆਖਿਆ ਵੀ ਐਂ ਨਹੀਂ ਆਉਂਦੇ। ਤਾਂ ਉਹਨਾਂ ਨੂੰ ਐਂ ਸੀਗਾ, ਅਸੀਂ ਆਖਿਆ ਪਹਿਲੀ ਗੱਲ ਤਾਂ ਹਰਿਆਣਾ ਸਰਕਾਰ ਨਾਲ ਸਾਡਾ ਕੋਈ ਮਸਲਾ ਹੀ ਨਹੀਂ, ਮਸਲਾ ਤਾਂ ਹੈਗਾ ਸੈਂਟਰ ਸਰਕਾਰ ਨਾਲ, ਵੀ ਜੇ ਸੈਂਟਰ ਸਰਕਾਰ ਗੱਲਬਾਤ ਲਈ ਸੱਦੂਗੀ ਫਿਰ ਅਸੀਂ ਆ ਜਾਵਾਂਗੇ। ਹਾਂ, ਜੇ ਕੋਈ ਸਰਕਾਰ ਵਿਚੋਲਗਿਰੀ ਕਰਨਾ ਚਾਹੁੰਦੀ ਹੈ, ਜਿਵੇਂ ਚੱਲ Bhagwant Mann ਵਰਗਿਆਂ ਨੇ ਪਹਿਲਾਂ ਉਦੋਂ ਜਿਹੜੀਆਂ Punjab 'ਚ 4 ਮੀਟਿੰਗਾਂ ਹੋਈਆਂ ਨੇ, ਇਹ ਵਿੱਚ ਆਏ ਆ, ਇਹਨਾਂ ਨੇ ਵੀ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਰ ਲਏ, ਪਰ ਗੱਲ ਤਾਂ ਉਹ ਸੈਂਟਰ ਨਾਲ ਹੀ ਹੋਊਗੀ ਨਾ, ਸੈਂਟਰ ਸਰਕਾਰ ਦੇ ਜਿਹੜੇ ਪ੍ਰਤੀਨਿਧ ਆ ਉਹਨਾਂ ਨਾਲ ਹੀ ਗੱਲ ਹੋਊਗੀ। ਪਰ ਉਹਨਾਂ ਵੱਲੋਂ ਹਜੇ ਸਾਨੂੰ ਕੋਈ ਨਹੀਂ ਅਫੀਸ਼ੀਅਲ ਸੱਦਾ ਕੋਈ ਨਹੀਂ ਆਇਆ।
ਜੀ। ਫੁੱਲ ਸਾਹਿਬ, ਹਰਿਆਣਾ ਦੇ ਵਿੱਚ ਅੱਗੇ ਵਿਧਾਨ ਸਭਾ ਦੀ Election ਹੈ, ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਸੀ ਕਿ ਉਹ ਵਿਧਾਨ ਸਭਾ ਦੇ Election ਦੇ ਮੱਦੇਨਜ਼ਰ ਕੋਈ ਪ੍ਰੋਗਰਾਮ ਕਿਸਾਨਾਂ ਨੇ ਬਣਾਇਆ?
ਵੇਖੋ ਜੀ, ਅਸੀਂ ਇੱਕ ਤਾਂ ਅਸੀਂ ਆਹ ਹੁਣੀ 1 ਅਗਸਤ ਨੂੰ ਜਿਹੜਾ ਇਹਨਾਂ ਨੇ ਹਰਿਆਣੇ ਸਰਕਾਰ ਨੇ 5 ਪੁਲਿਸ ਅਧਿਕਾਰੀਆਂ ਦੀ ਲਿਸਟ ਭੇਜੀ ਹੈ ਸੈਂਟਰ ਕੋਲੇ, ਉਹਨਾਂ ਨੂੰ ਅਵਾਰਡ ਦੇਣ ਦੀ ਖਾਤਰ, ਰਾਸ਼ਟਰਪਤੀ ਅਵਾਰਡ, ਉਹ ਜਿਨ੍ਹਾਂ ਨੇ ਇੱਥੇ 13 ਤਰੀਕ ਨੂੰ, 13 ਫਰਵਰੀ ਨੂੰ ਸ਼ੰਭੂ ਖਨੌਰੀ ਬਾਰਡਰ 'ਤੇ ਤੇ 21 ਫਰਵਰੀ ਨੂੰ ਉੱਥੇ ਗੋਲੇ ਦਾਗੇ ਨੇ, ਉਹਨਾਂ ਦੇ ਪੁਲਿਸ ਦੀ ਅਗਵਾਈ ਕੀਤੀ ਹੈ, ਜਿਨ੍ਹਾਂ ਨੇ ਮਤਲਬ ਜਿਹੜੇ ਜ਼ਬਰ ਕਰਨ ਦੇ ਵਿੱਚ ਮੋਹਰੀ ਹੈ ਜਿਹੜੇ ਪੁਲਿਸ ਅਧਿਕਾਰੀ, ਉਹਨਾਂ ਨੂੰ ਉਹਨਾਂ ਨੇ ਅਵਾਰਡ ਲਈ ਭੇਜਿਆ।
ਬਹਾਦਰੀ ਪੁਰਸਕਾਰ।
ਇਹਦੇ ਵਿਰੋਧ ਦੇ ਵਿੱਚ ਅਸੀਂ 1 ਤਰੀਕ ਨੂੰ ਜਿਹੜਾ ਹੈਗਾ ਇਹ Modi ਸਰਕਾਰ ਨੇ ਲਿਸਟਾਂ ਮੰਗੀਆਂ ਨੇ, ਉਹਦਾ ਅਸੀਂ ਜਿਹੜਾ ਜ਼ਬਰ ਹੋਇਆ ਤੇ ਜਿਹੜੀਆਂ ਇਹ ਲਿਸਟਾਂ ਉਹਨਾਂ ਨੂੰ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੀ ਗੱਲ ਆ ਰਹੀ ਹੈ, ਇਸ ਦੇ ਵਿੱਚ ਸਮੇਤ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੇ ਅਸੀਂ ਜ਼ਿਲ੍ਹਾ ਪੱਧਰਾਂ 'ਤੇ ਇਕੱਠ ਕਰਕੇ ਸਾਰੇ ਸੂਬਿਆਂ ਦੇ ਵਿੱਚ ਉੱਥੇ ਅਸੀਂ ਉਹਦੇ ਅਰਥੀਆਂ ਫੂਕ ਰਹੇ ਹਾਂ, ਪੁਤਲੇ ਫੂਕ ਰਹੇ ਹਾਂ ਤੇ ਉਹਦਾ ਨੰਗਾ ਕਰ ਰਹੇ ਹਾਂ ਵੀ ਇਹ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ BJP ਦੀ ਜਿਹੜੀ ਦੋਨੇ ਸਰਕਾਰਾਂ ਨੇ ਕਿਸਾਨਾਂ ਦੀਆਂ ਦੁਸ਼ਮਣ ਕਿਵੇਂ ਨੇ। ਉਸ ਤੋਂ ਬਾਅਦ ਅਸੀਂ ਚੋਣਾਂ ਨਾਲ ਵੀ ਇਹਨਾਂ ਨੂੰ ਮੁਹਿੰਮ ਚਲਾਉਣ ਦੀ ਖਾਤਰ ਅਸੀਂ ਸਤੰਬਰ ਮਹੀਨੇ ਦੇ ਵਿੱਚ ਇੱਕ 15 ਸਤੰਬਰ ਨੂੰ ਜੀਂਦ ਤੇ 22 ਸਤੰਬਰ ਨੂੰ ਇੱਧਰਲਾ ਜਿਹੜੀ ਬੈਲਟ ਹੈ ਹਾਈ GT road ਵਾਲੀ, ਨੈਸ਼ਨਲ ਹਾਈਵੇ ਵਾਲੀ ਜਿਹੜੀ ਆਪਣੀ ਕੁਰੂਕਸ਼ੇਤਰ, ਇਹ ਦੋ ਥਾਵਾਂ 'ਤੇ ਅਸੀਂ ਵੱਡੀਆਂ ਜਿਹੜੀਆਂ ਮਹਾਂ ਪੰਚਾਇਤਾਂ, ਕਿਸਾਨ ਮਹਾਂ ਪੰਚਾਇਤਾਂ, ਜਿਹਦੇ ਵਿੱਚ ਸਾਰੇ ਦੇਸ਼ ਦੇ ਕਿਸਾਨ, ਇਕੱਲੇ Punjab ਹਰਿਆਣਾ ਦੇ ਵੀ ਹੋਣੇ, ਗੁਆਂਢੀ ਸੂਬਿਆਂ ਦੇ ਵੀ ਹੋਣਗੇ, ਵੱਡੀਆਂ ਅਸੀਂ ਦੇਸ਼ ਪੱਧਰੀ ਜਿਹੜੀਆਂ ਮਹਾਂ ਪੰਚਾਇਤਾਂ ਕਰ ਰਹੇ ਹਾਂ।
ਜੀ।
ਇਹਨਾਂ ਦਾ ਸਾਰਾ Congress ਦਾ ਨਾ ਆਪਣਾ ਹਰਿਆਣੇ ਦੀ ਜਿਹੜੀ ਸਰਕਾਰ ਹੈ BJP, ਪਹਿਲਾਂ ਖੱਟਰ ਸਰਕਾਰ ਹੈ ਭਾਵੇਂ ਹੁਣ ਵਾਲੀ ਸਰਕਾਰ ਹੈ, ਇਹਨਾਂ ਦੀ ਜੋ ਕਾਰਗੁਜ਼ਾਰੀ ਹੈ, ਇਹਨਾਂ ਦੇ ਕਾਰਨਾਮੇ ਆ ਜਿਹੜੇ, ਉਹਨਾਂ ਨੂੰ ਨੰਗਾ ਕਰਨ ਦੀ ਖਾਤਰ ਤੇ ਇਹ ਸੱਦਾ ਦੇਣ ਦੀ ਖਾਤਰ ਵੀ ਜਿਵੇਂ ਇਹਨਾਂ ਨੂੰ ਸਜ਼ਾ ਦਿਓ ਇਹਨਾਂ ਨੂੰ ਚੋਣਾਂ ਦੇ ਵਿੱਚ। ਅਸੀਂ ਜਿਵੇਂ ਪਹਿਲਾਂ ਸੱਦਾ ਦਿੱਤਾ ਸੀਗਾ ਵੀ BJP ਨੂੰ ਸੱਟ ਮਾਰੋ, ਉਹਨੂੰ ਸਜ਼ਾ ਦਿਓ, ਕਿਸੇ ਨੂੰ ਅਸੀਂ ਇਹ ਨਹੀਂ ਕਹਾਂਗੇ ਵੀ ਫਲਾਨੇ ਨੂੰ ਪਾਓ, ਉਹ ਅਗਲੇ ਦਾ ਵੋਟਰਾਂ ਦਾ ਮਾਮਲਾ, ਉਹਨਾਂ ਨੇ ਪਾਉਣੀ ਹੈ ਨਾ ਪਾਉਣੀ ਹੈ, ਕਿਹਨੂੰ ਪਾਉਣੀ ਹੈ, ਪਰ ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿਓ, ਉਹਨਾਂ ਨੂੰ ਸਜ਼ਾ ਦਿਓ। ਅਸੀਂ ਸੱਦਾ ਦੇਵਾਂਗੇ ਉਹਨਾਂ ਵੱਡੀਆਂ ਜੋ ਮਹਾਂ ਰੈਲੀਆਂ ਹੋਣਗੀਆਂ, ਮਹਾਂ ਪੰਚਾਇਤਾਂ ਹੋਣਗੀਆਂ, ਕਿਸਾਨ ਪੰਚਾਇਤਾਂ।
ਜੀ ਫੁੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ ਧੰਨਵਾਦ, ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਡੀ ਗੱਲ ਗਈ ਹੈ ਜੀ।
ਜੀ।